ਆਪਣੀ ਬਣਤ ਬਣਾਉਣੀ। ਇੱਕ ਮੈਂ ਸਰੀਰ ਜਿਹੜਾ ਹੈ ਉਹ ਸੰਸਾਰ ਦੀ ਬਣਤ ਬਣਾਉਣੀ ਹੈ, ਜਿਹਦੇ ਵਿੱਚ ਮੈਂ ਵੜਨਾ ਹੈ। ਤੇ ਫਿਰ ਅਕਾਲ ਪੁਰਖ ਆਪਣੇ ਸਰੀਰ ਦੇ ਵਿੱਚ ਆਪ ਹੀ ਵੜ ਗਿਆ। ਆਪਣਾ ਭੇਵ ਖੋਲ ਕੇ ਦੱਸਦਾ ਹਾਂ। ਇਹ ਮੈਂ ਆਪਣਾ ਜਿਹੜਾ ਆ ਪਰਦਾ ਚੁੱਕ ਕੇ ਦੱਸ ਰਿਹਾ, ਭੇਵ ਖੋਲ ਕੇ ਦੱਸ ਰਿਹਾ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਰੇ ਖੇਲ ਧੁਰ ਦਾ ਹਰ ਧੁਰ ਪਰਦਾ ਆਪ ਚੁਕਾਈ ਆ। ਇਹ ਦੇਹ ਧਾਰਨ ਕੀਤੀ ਜੋਤੀ ਜੋਤ ਸਰੂਪਾ ਨੇ, ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਪਿੰਡ 'ਚ ਪ੍ਰਗਟ ਹੋਏ। ਸਤਿਗੁਰੂ ਸ਼ਬਦ ਕਿਹਾ ਕੀ ਖੇਲ ਕਰੇ ਵਿੱਚ ਸਰੀਰ। ਸਤਿਗੁਰੂ ਸ਼ਬਦ ਨੇ ਕਿਹਾ ਕੀ ਖੇਲ ਕਰਨਾ ਸਰੀਰ ਦੇ ਵਿੱਚ। ਸਤਿਗੁਰੂ ਸ਼ਬਦ ਕਹਿੰਦਾ ਐ ਪ੍ਰਭੂ, ਜੇ ਤੂੰ ਇੱਕ ਸਰੀਰ ਚੁਣ ਲੈਣਾ ਹੈ ਤੇ ਘਣਕਪੁਰੀ ਵਿੱਚ ਆ ਜਾਣਾ ਹੈ। ਕੋਈ ਸ਼ੱਕ ਰਹਿ ਗਿਆ ਹਰ ਸੰਗਤ ਜੀ? ਕਈ ਜੀਵ ਅਜੇ ਵੀ ਹਰ ਸੰਗਤ ਦੇ ਵਿੱਚ ਹੀ ਗਲਤ ਵਿਚਾਰ ਰੱਖਦੇ ਆ ਕਿ ਅਕਾਲ ਪੁਰਖ ਉੱਤੇ ਸੀ, ਪਹਿਲਾਂ ਅਕਾਲ ਪੁਰਖ ਦੀ ਜੋਤ ਮਹਾਰਾਜ ਸ਼ੇਰ ਸਿੰਘ ਚ ਆ ਗਈ ਤੇ ਫਿਰ ਮਹਾਰਾਜ ਪੂਰਨ ਸਿੰਘ ਚ ਆ ਗਈ। ਇਹ ਗਲਤ ਵਿਚਾਰ ਹੈ। ਅਕਾਲ ਪੁਰਖ ਉੱਤੇ ਨਹੀਂ ਸੀ। ਅਕਾਲ ਪੁਰਖ ਉੱਨੀ ਸੌ ਅਠਤਾਲੀ ਬਿਕਰਮੀ ਨੂੰ ਪਿੰਡ ਘਵਿੰਡ ਦੇ ਵਿੱਚ ਪ੍ਰਗਟ ਹੋ ਗਏ ਸੀ, ਸੱਚਖੰਡ ਦਾ ਸਿੰਘਾਸਨ ਛੱਡ ਕੇ। ਔਰ ਅਕਾਲ ਪੁਰਖ ਸਵੈਮ ਅਨੰਤ ਕਲਾਂ ਦੇ ਮਾਲਕ ਪਿੰਡ ਘਵਿੰਡ ਦੇ ਵਿੱਚ ਖੁਦ ਖੁਦਾ ਜਿਹਨੂੰ ਕਹਿੰਦੇ ਆ ਪ੍ਰਗਟ ਹੋਏ। ਅਕਾਲ ਪੁਰਖ ਦੀ ਜੋਤ ਮਹਾਰਾਜ ਸ਼ੇਰ ਸਿੰਘ ਚ ਨਹੀਂ ਆਈ ਕਿ ਅਕਾਲ ਪੁਰਖ ਨੇ ਮਹਾਰਾਜ ਸ਼ੇਰ ਸਿੰਘ ਚ ਜੋਤ ਆਪਣੀ ਭੇਜੀ ਤੇ ਫਿਰ ਮਹਾਰਾਜ ਪੂਰਨ ਸਿੰਘ ਚ ਭੇਜਤੀ। ਇਸ ਵਿਚਾਰ ਤੋਂ ਵੀ ਬਚੋ, ਇਹ ਵੀ ਗਲਤ ਵਿਚਾਰ ਹੈ, ਗਲਤ ਮਤ ਹੈ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਸਵੈਮ ਜੋਤ ਸਰੂਪ ਆਪ ਆਪਣੀ ਦੇਹ ਦੇ ਵਿੱਚ ਡੇਰਾ ਲਾਇਆ, ਆਪ ਪ੍ਰਗਟ ਹੋਇਆ। ਸਤਿਗੁਰੂ ਸ਼ਬਦ ਕਹਿੰਦਾ ਹੈ, ਐ ਪ੍ਰਭੂ, ਜੇ ਤੂੰ ਇੱਕ ਸਰੀਰ ਚੁਣ ਲੈਣਾ ਹੈ ਤੇ ਘਣਕਪੁਰੀ ਵਿੱਚ ਆ ਜਾਣਾ ਹੈ ਤੇ ਤੂੰ ਉਹ ਸਰੀਰ ਵਿੱਚ ਵੜ ਕੇ ਕਰੇਗਾ ਕੀ? ਮੈਨੂੰ ਇਹ ਵੀ ਸਮਝਾ ਦੇ ਕਿ ਮੈਨੂੰ ਤੂੰ ਇਹ ਸਮਝਾ ਦੇ। ਸਤਿਗੁਰੂ ਸ਼ਬਦ ਕਿੱਥੋਂ ਸਮਝਦਾ ਹੈ? ਸਤਿਗੁਰੂ ਸ਼ਬਦ ਕਿਸ ਤੋਂ ਸਿੱਖਿਆ ਲੈਂਦਾ? ਲੱਗ ਰਹੀ ਕੋ ਸਮਝ? ਸਤਿਗੁਰੂ ਸ਼ਬਦ ਨੂੰ ਸਮਝਾਉਣ ਵਾਲਾ ਕੌਣ ਆ? ਅਕਾਲ ਪੁਰਖ। ਅਕਾਲ ਪੁਰਖ ਸਤਿਗੁਰੂ ਸ਼ਬਦ ਨੂੰ ਸਮਝਾਉਂਦਾ ਹੈ ਔਰ ਅਕਾਲ ਪੁਰਖ ਸਤਿਗੁਰੂ ਸ਼ਬਦ ਨੂੰ ਹੁਕਮ ਦਿੰਦਾ ਔਰ ਉਸ ਹੁਕਮ ਨੂੰ ਦੂਤ ਬਣ ਕੇ ਸਾਰੀ ਰਚਨਾ ਦੇ ਵਿੱਚ, ਦੋ ਜਹਾਨ ਦੇ ਵਿੱਚ ਅੱਗੇ ਉਸ ਹੁਕਮ ਸੰਦੇਸ਼ ਨੂੰ ਅੱਗੇ ਭੇਜਦਾ, ਦੱਸਦਾ, ਸੁਣਾਉਂਦਾ। ਸੋ ਆਪ ਸੰਗਤ ਜੀਓ, ਸੁਰਤ ਕਰਕੇ ਸੁਣਨਾ ਔਰ ਵਿਚਾਰਨਾ ਹੈ। ਸੱਚ ਸੱਚ ਦੇ ਜਣਾਈਆ, ਮੈਨੂੰ ਇਹ ਬਿਲਕੁਲ ਸੱਚ ਕਰਕੇ ਦੱਸ ਦੇ, ਕਿ ਮੈਨੂੰ ਇਹ ਬਿਲਕੁਲ ਸੱਚ ਕਰਕੇ ਦੱਸ ਦੇ। ਤੂੰ ਮਾਲਕ ਪੀਰਨ ਪੀਰ, ਤੂੰ ਮਾਲਕ ਪੀਰਨ ਪੀਰ, ਤੂੰ ਸਾਰਿਆਂ ਤੋਂ ਵੱਡਾ, ਸਾਰਿਆਂ ਦਾ ਮਾਲਕ ਹੈ। ਕਿ ਤੂੰ ਸਾਰਿਆਂ ਤੋਂ ਵੱਡਾ ਹੈ ਤੇ ਸਾਰਿਆਂ ਦਾ ਮਾਲਕ ਹੈ। ਕੌਣ ਕਹਿ ਰਿਹਾ? ਸਤਿਗੁਰੂ ਸ਼ਬਦ ਅਕਾਲ ਪੁਰਖ ਨੂੰ ਕਿ ਤੂੰ ਸਾਰਿਆਂ ਤੋਂ ਵੱਡਾ ਔਰ ਸਾਰਿਆਂ ਦਾ ਮਾਲਕ ਹੈ। ਬੇਪਰਵਾਹ ਨੂਰ ਅਲਾਹੀਆ, ਤੇਰਾ ਸਾਰਿਆਂ ਤੋਂ ਵੱਖਰਾ ਰੂਪ ਹੈ, ਅਲਾਹੀ ਨੂਰ ਹੈ ਤੇ ਜੋ ਚਾਹੇ ਤੂੰ ਕਰਨ ਵਾਲਾ।
ਇਹ ਸਤਿਗੁਰੂ ਸ਼ਬਦ ਨੇ ਕਿਹਾ। ਹਰ ਸੰਗਤ ਜੀਓ, ਹੁਣ ਇਸ ਤੋਂ ਅੱਗੇ ਥੋੜਾ ਆਪਾਂ ਵਿੱਚੋਂ ਛੱਡਿਆ, ਅੱਗੇ ਸਮੇਂ ਦੀ ਘਾਟ ਕਰਕੇ ਥੋੜਾ ਵਿੱਚੋਂ ਆਪਾਂ ਅੱਗੇ ਲੈਣ ਲੱਗੇ। ਜੋ ਗੁਰ ਅਵਤਾਰ ਪੈਗੰਬਰ ਨਜ਼ਰ ਕੋਈ ਨਾ ਆਈਆ। ਅਵਤਾਰ ਪੈਗੰਬਰ ਗੁਰ ਭਾਵੇਂ ਕਿੰਨੇ ਮੈਂ ਤਾਕਤ ਦੇ ਕੇ ਭੇਜਾਂ, ਸੁਣ ਲਿਓ ਸੁਰਤ ਕਰਕੇ, ਕਿ ਅਵਤਾਰ ਪੈਗੰਬਰ ਗੁਰ ਭਾਵੇਂ ਕਿੰਨੇ ਮੈਂ ਤਾਕਤ ਦੇ ਕੇ ਭੇਜਾਂ, ਲੇਕਿਨ ਅੰਤ ਉਹਨਾਂ ਦਾ ਮੈਂ, ਸੁਣੋ ਸੁਰਤ ਕਰਕੇ, ਅੰਤ ਉਹਨਾਂ ਦਾ ਮੈਂ ਜ਼ਰੂਰ ਸਰੀਰ ਨਾਸ ਕਰਾਂਗਾ। ਜੋ ਬਚਨ ਸ਼ੁਰੂ ਚ ਸਾਂਝੇ ਕੀਤੇ ਸੀ ਕਿ ਚਾਹੇ ਕਿੰਨੇ ਵੀ ਅਵਤਾਰ ਪੈਗੰਬਰ ਗੁਰੂ ਭੇਜਾਂ, ਅਕਾਲ ਪੁਰਖ ਕਹਿੰਦੇ ਮੈਂ ਅੰਤ ਉਹਨਾਂ ਦਾ ਸਰੀਰ ਜ਼ਰੂਰ ਨਾਸ ਕਰਾਂਗਾ, ਕਿ ਸਰੀਰ ਸਦਾ ਨਹੀਂ ਰਹੂਗਾ। ਅਕਾਲ ਪੁਰਖ ਹੀ ਭੇਜਣ ਵਾਲਾ ਸਰੀਰਾਂ ਦੀ ਘਾੜਨਾ ਘੜ ਕੇ, ਔਰ ਅਕਾਲ ਪੁਰਖ ਹੀ ਸਰੀਰਾਂ ਨੂੰ ਨਾਸ ਕਰਨ ਵਾਲਾ। ਜੋ ਘੜਿਆ ਸੋ ਦੇਵਾਂ ਭੰਨ, ਕਿ ਜੋ ਘੜਿਆ ਸੋ ਦੇਵਾਂ ਭੰਨ, ਜਿਹਨੂੰ ਮੈਂ ਬਣਾਵਾਂਗਾ, ਕਿ ਜਿਹਨੂੰ ਮੈਂ ਬਣਾਵਾਂਗਾ ਉਹਦਾ ਮੈਂ ਨਾਸ ਜ਼ਰੂਰ ਕਰਾਂਗਾ, ਉਹਨੂੰ ਭੰਨ ਦੇਵਾਂਗਾ। ਹਰ ਸੰਗਤ ਜੀ, ਉਹ ਅਕਾਲ ਪੁਰਖ ਕਹਿ ਰਹੇ ਨੇ ਸਤਿਗੁਰੂ ਸ਼ਬਦ ਨੂੰ ਕਿ ਮੈਂ ਜਿਹਨੂੰ ਬਣਾਵਾਂਗਾ ਉਹਦਾ ਮੈਂ ਨਾਸ ਜ਼ਰੂਰ ਕਰਾਂਗਾ। ਭੰਨਣ ਹਾਰ ਆਪ ਅਖਵਾਈਆ, ਇਹ ਸਭ ਕੁਝ ਕਰਨ ਕਰਾਉਣ ਦਾ ਜ਼ਿੰਮੇਵਾਰ ਮੈਂ ਆਪ ਹੋਵਾਂਗਾ। ਹਰ ਸੰਗਤ ਜੀ, ਵਿਚਾਰਿਓ ਕਿ ਜੋ ਵੀ ਕਰਨ ਕਰਨਾ ਕਰਾਉਣਾ ਹੈ, ਅਕਾਲ ਪੁਰਖ ਕਹਿ ਰਹੇ ਹਨ ਇਹ ਸਭ ਕੁਝ ਕਰਨ ਕਰਾਉਣ ਦਾ ਜ਼ਿੰਮੇਵਾਰ ਮੈਂ ਆਪ ਹੋਵਾਂਗਾ। ਕਿ ਇਹਦਾ ਜ਼ਿੰਮੇਵਾਰ ਮੈਂ ਆ, ਕਿ ਮੈਂ ਜ਼ਿੰਮੇਵਾਰੀ ਲੈਣਾ ਇਹਦੀ, ਮੈਂ ਹੀ ਜ਼ਿੰਮੇਵਾਰ ਹਾਂ ਕਿ ਮੈਂ ਹੀ ਸਰੀਰ ਬਣਾਉਣਾ, ਮੈਂ ਹੀ ਭੰਨਦਾ ਹਾਂ। ਕਿਤਨੇ ਵੀ ਅਵਤਾਰ ਸਾਹਿਬਾਨ, ਪੈਗੰਬਰ ਸਾਹਿਬਾਨ, ਗੁਰੂ ਸਾਹਿਬਾਨ, ਮੈਂ ਹੀ ਸਰੀਰ ਬਣਾਉਣਾ ਔਰ ਮੈਂ ਹੀ ਭੰਨਦਾ। ਅਕਾਲ ਪੁਰਖ ਕਹਿੰਦੇ ਇਹਦੀ ਜ਼ਿੰਮੇਵਾਰੀ ਮੈਂ ਲੈਣਾ ਆ, ਇਹ ਮੈਂ ਕਰਦਾ ਹਾਂ, ਮੈਂ ਮੈਂ ਕਰਦਾ ਹਾਂ। ਪੰਜ ਜੇਠ ਘਰ ਤਾਬੋ ਚੜਨਾ ਚੰਨ, ਸੁਰਤ ਕਰਕੇ ਸੁਣਿਓ ਹਰ ਸੰਗਤ ਜੀ, ਅਕਾਲ ਪੁਰਖ ਕਹਿ ਰਹੇ ਨੇ ਸਤਿਗੁਰੂ ਸ਼ਬਦ ਨੂੰ ਆਪਣੇ ਦੂਤ ਨੂੰ, ਪੰਜ ਜੇਠ ਘਰ ਤਾਬੋ ਚੜਨਾ ਚੰਨ, ਪਰ ਯਾਦ ਰੱਖੀ ਜਿਹੜਾ ਸਰੀਰ ਮੈਂ ਆਪਣੇ ਵਾਸਤੇ ਬਣਾਉਣਾ ਹੈ। ਪਰ ਯਾਦ ਰੱਖੀ, ਕਿਸ ਨੂੰ ਕਿਹਾ? ਸਤਿਗੁਰੂ ਸ਼ਬਦ ਨੂੰ, ਆਪਣੇ ਦੂਤ ਨੂੰ। ਪਰ ਯਾਦ ਰੱਖੀ ਜਿਹੜਾ ਸਰੀਰ ਮੈਂ ਆਪਣੇ ਵਾਸਤੇ ਬਣਾਉਣਾ ਹੈ, ਕਿ ਮੈਂ ਆਪਣੇ ਵਾਸਤੇ ਜਿਹੜਾ ਸਰੀਰ ਬਣਾਉਣਾ ਹੈ, ਸਾਹਮਣੇ ਦਰਸ਼ਨ ਕਰ ਸਕਦੇ ਹਾਂ। ਇਸ ਸਰੀਰ ਪਰਥਾਏ, ਇਸ ਦੇਹ ਪਰਥਾਏ, ਆਪਣੇ ਸਰੀਰ ਪਰਥਾਏ ਪਰਮੇਸ਼ਰ ਦੱਸ ਰਹੇ ਕਿ ਜਿਹੜਾ ਮੈਂ ਆਪਣੇ ਵਾਸਤੇ ਸਰੀਰ ਬਣਾਉਣਾ ਹੈ, ਜਿਹੜਾ ਸਰੀਰ ਮੈਂ ਆਪਣੇ ਵਾਸਤੇ ਬਣਾਉਣਾ ਹੈ, ਇਹ ਉੱਨੀ ਸੌ ਅਠਤਾਲੀ ਬਿਕਰਮੀ ਨੂੰ, ਕਦੋਂ, ਕਿਹੜਾ ਸਮਾਂ? ਉੱਨੀ ਸੌ ਅਠਤਾਲੀ ਬਿਕਰਮੀ ਨੂੰ ਤਾਬੋ ਦੇ ਘਰ ਚੰਦ ਚੜ੍ਹਨਾ ਹੈ। ਕੀ ਹੋਣਾ ਹੈ? ਤਾਬੋ ਦੇ ਘਰ ਚੰਦ ਚੜ੍ਹਨਾ ਹੈ। ਇਹ ਤਾਬੋ ਦੇ ਘਰ ਚੰਦ ਚੜ੍ਹਿਆ ਸਾਹਮਣੇ, ਹਰ ਸੰਗਤ ਜੀਓ ਦਰਸ਼ਨ ਕਰੋ। ਇਹ ਤਾਬੋ ਦੇ ਘਰ ਚੰਦ ਚੜ੍ਹਿਆ ਹੈ। ਪਰਮੇਸ਼ਰ ਕਹਿ ਰਹੇ ਕਿ ਚੰਦ ਚੜ੍ਹ ਜਾਣਾ। ਮੈਂ ਕਿੱਥੇ? ਉੱਨੀ ਸੌ ਅਠਤਾਲੀ ਬਿਕਰਮੀ ਨੂੰ ਦੱਸ ਰਹੇ ਨੇ। ਇਹ ਉੱਨੀ ਸੌ ਅਠਤਾਲੀ ਬਿਕਰਮੀ ਨੂੰ ਤਾਬੋ ਦੇ ਘਰ ਚੰਦ ਚੜ੍ਹਨਾ ਹੈ। ਇੱਕ ਹੀ ਚੰਦ ਚੜ੍ਹਿਆ ਹੈ, ਚੌਵੀਆਂ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ। ਤਾਬੋ ਦੇ ਘਰ ਚੰਦ ਚੜ੍ਹਨਾ ਹੈ, ਤਾਬੋ ਦੇ ਘਰ ਜਨਮ ਲੈਣਾ ਹੈ। ਹਰ ਸੰਗਤ ਜੀਓ, ਚੰਦ ਚੜ੍ਹਨਾ ਹੈ, ਜਨਮ ਲੈਣਾ ਹੈ। ਸੋ ਜਿਹੜੇ ਜੀਵ ਪ੍ਰਾਣੀ ਇਹ ਬਚਨ ਰੱਖਦੇ ਆ, ਮਨ ਮਤ ਨਾਲ ਗੱਲਾਂ ਬਾਤਾਂ ਇੱਧਰ ਉੱਧਰ ਦੇ ਵਿਚਾਰ ਰੱਖਦੇ ਆ ਕਿ ਉਹ ਨਹੀਂ ਤੱਤਾਂ ਵਾਲਾ। ਇੱਥੇ ਕਿਸ ਦੀ ਗੱਲ ਹੋ ਰਹੀ ਹੈ? ਮਹਾਰਾਜ ਸ਼ੇਰ ਸਿੰਘ ਤੱਤਾਂ ਵਾਲੇ ਦੀ ਗੱਲ ਹੋ ਰਹੀ ਕਿ ਹੋਰ ਕਿਸੇ ਅਕਾਲ ਪੁਰਖ ਦੀ ਹੋ ਰਹੀ ਹੈ? ਉਹ ਅੰਕ ਕਿੱਥੇ ਬਣੇ? ਉਹ ਸਮਾਂ, ਉਹ ਨਗਰ, ਉਹ ਮਾਤਾ ਕਿਹੜੀ ਬਣੀ? ਮਾਤਾ ਤਾਬੋ ਨੂੰ ਮਾਤਾ ਦਾ ਮਾਣ ਮਿਲਿਆ, ਜਿਸ ਕੁੱਖ ਨੂੰ ਪਰਮੇਸ਼ਰ ਨੇ ਭਾਗ ਲਾਇਆ, ਜਿਸ ਕੁੱਖ ਦੇ ਵਿੱਚ ਆਪਣਾ ਪੰਜ ਤੱਤ ਸਰੀਰ ਆਪਣਾ ਘਾੜਨ ਘੜਿਆ ਔਰ ਮਾਤਾ ਤਾਬੋ ਦੀ ਕੁੱਖ ਨੂੰ ਭਾਗ ਲਾਇਆ। ਔਰ ਮਾਤਾ ਤਾਬੋ ਕਿੱਥੇ ਸੀ? ਪਹਿਲਾਂ ਹੀ, ਆਪਣੇ ਆਉਣ ਤੋਂ ਪਹਿਲਾਂ ਹੀ ਅਕਾਲ ਪੁਰਖ ਨੇ ਪਿੰਡ ਘਵਿੰਡ ਦੇ ਵਿੱਚ ਆਪਣਾ ਖਾਨਦਾਨ, ਘਰ ਘਰਾਨਾ, ਮਾਤਾ ਪਿਤਾ ਪਹਿਲਾਂ ਹੀ ਭੇਜ ਦਿੱਤੇ ਕਿ ਮੈਂ ਇਸ ਘਰ ਦੇ ਵਿੱਚ, ਕੁੱਲ ਦੇ ਵਿੱਚ, ਖਾਨਦਾਨ, ਘਰ ਘਰਾਣੇ ਦੇ ਵਿੱਚ ਮੈਂ ਆਉਣਾ ਹੈ। ਆਪਣੇ ਮਾਤਾ ਪਿਤਾ ਨੂੰ ਆਪ ਹੀ ਆਪਣੇ ਮਾਤਾ ਪਿਤਾ ਬਣਾਇਆ। ਸੋ ਹਰ ਸੰਗਤ ਜੀਓ ਵਿਚਾਰੋ, ਸਮਝੋ, ਸਮਝਣਾ ਹੈ, ਵਿਚਾਰਨਾ ਹੈ। ਇੱਕ ਵਿਚਾਰ ਗਲਤ ਜਿਹੜਾ ਹੈ ਉਹ ਬੰਦੇ ਦਾ ਜੀਵਨ ਨਾਸ ਕਰ ਦਿੰਦਾ, ਔਰ ਵਿਚਾਰ ਹੀ ਗਲਤ ਹੋਏ। ਅੱਗੇ ਥੋੜਾ ਹੋਰ ਥੋੜੀ ਲਿਖਤ ਆਪਾਂ ਲੈਣੀ, ਫਿਰ ਸਮਾਪਤ ਕਰਾਂਗੇ। ਤਾਬੋ ਦੇ ਘਰ ਜਨਮ ਲੈਣਾ ਹੈ। ਔਰ ਜਿਹੜੇ ਜੀਵ ਪ੍ਰਾਣੀ ਕਹਿੰਦੇ ਆ ਕਿ ਉਹ ਜਨਮ ਨਹੀਂ ਲੈਂਦਾ, ਪਰਮੇਸ਼ਰ ਤੇ ਕਹਿ ਰਹੇ ਕਿ ਮੈਂ ਤਾਬੋ ਦੇ ਘਰ, ਅਕਾਲ ਪੁਰਖ ਕਹਿ ਰਿਹਾ ਮੈਂ ਜਨਮ ਲੈਣਾ, ਤੇ ਮੈਂ ਜਨਮ ਲਿਆ, ਤੱਤਾਂ ਕਰਕੇ ਮੈਂ ਜਨਮਿਆ ਹਾਂ, ਜਨਮ ਲਿਆ। ਉਹ ਕਣਕਪੁਰੀ ਵਿੱਚ, ਕਣਕਪੁਰੀ ਵਿੱਚ ਕਿਸ ਨੂੰ ਕਿਹਾ ਗਿਆ ਹਰ ਸੰਗਤ ਜੀਓ? ਕਣਕਪੁਰੀ ਘਵਿੰਡ ਵਿੱਚ। ਭਾਵ ਅਰਥ ਭਾਵ ਦੱਸ ਦਿੱਤਾ ਕਿ ਜਨਮ ਮੈਂ ਕਿੱਥੇ ਲੈਣਾ ਹੈ? ਤਾਬੋ ਦੇ ਘਰ। ਤਾਬੋ ਮਾਤਾ ਦਾ ਘਰ ਕਿੱਥੇ ਸੀ? ਪਿੰਡ ਘਵਿੰਡ ਮਾਤਾ ਤਾਬੋ ਦਾ ਘਰ, ਪਿਤਾ ਜਵੰਦ ਸਿੰਘ ਦਾ ਘਰ, ਦਰ ਦਵਾਰਾ, ਔਰ ਉਹ ਘਰ ਜਿੱਥੇ ਮਾਤਾ ਤਾਬੋ ਸੀ। ਔਰ ਅਕਾਲ ਪੁਰਖ ਕਹਿ ਰਹੇ ਹਨ ਉਹ ਕਣਕਪੁਰੀ ਵਿੱਚ, ਕਿ ਉਹ ਕਣਕਪੁਰੀ ਦੇ ਵਿੱਚ ਆ। ਕਣਕਪੁਰੀ ਭਾਵ ਕਿੱਥੇ? ਉਹ ਕਣਕਪੁਰੀ ਵਿੱਚ, ਘਵਿੰਡ ਵਿੱਚ।
ਕਣਕਪੁਰੀ ਵਿੱਚ, ਘਵਿੰਡ ਵਿੱਚ। ਭਾਵ ਕਿ ਕਣਕਪੁਰੀ ਦਾ ਭਾਵ ਅਰਥ ਕੀ ਆ ਕਿ ਪਿੰਡ ਘਵਿੰਡ ਦੇ ਵਿੱਚ, ਘਵਿੰਡ ਵਿੱਚ। ਕਿੱਥੇ ਦੱਸਿਆ ਜਾ ਰਿਹਾ? ਸੱਚਖੰਡ ਦੇ ਵਿੱਚ। ਸਤਿਗੁਰੂ ਸ਼ਬਦ ਆਪਣੇ ਦੂਤ ਨੂੰ ਚਾਰ ਯੁੱਗ ਪਹਿਲਾਂ ਹੀ ਦੱਸ ਦਿੱਤਾ ਕਿ ਮੇਰਾ ਸਥਾਨ ਪਿੰਡ ਘਵਿੰਡ, ਉੱਥੇ ਮੈਂ ਜਨਮ ਲੈਣਾ, ਉੱਥੇ ਮੈਂ ਪ੍ਰਗਟ ਹੋ ਜਾਣਾ, ਉੱਥੇ ਤਾਬੋ ਦੇ ਘਰ ਮੈਂ ਚੰਦ ਚੜ੍ਹ ਜਾਣਾ। ਪਰ ਜਦੋਂ ਚੰਦ ਚੜ੍ਹਿਆ, ਸਮਾਂ ਲੱਗਦਾ, ਇੰਨਾ ਸਮਾਂ ਨਹੀਂ ਹੈ। ਔਰ ਫਿਰ ਸਭ ਤੋਂ ਪਹਿਲਾਂ ਜਿਹੜਾ ਦਰਸ਼ਨ ਕੀਤਾ ਉਸ ਚੰਦ ਚੜ੍ਹੇ ਦਾ, ਆ ਕੇ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਨੇ ਦਰਸ਼ਨ ਕੀਤਾ ਤੇ ਚਰਨ ਕਮਲਾਂ ਨੂੰ ਦਾੜਾ ਛਹਾਇਆ ਤੇ ਪਰਮੇਸ਼ਰ ਦੀਆਂ ਪ੍ਰਦਖਣਾ ਕੀਤੀਆਂ। ਔਰ ਪਿੰਡ ਪਿੰਡ ਆ ਕੇ ਸਭ ਤੋਂ ਪਹਿਲਾਂ ਸੀਤ ਪ੍ਰਸ਼ਾਦ ਜਿਹੜਾ ਆ, ਸੰਤ ਸਤਿਗੁਰੂ ਬਾਬਾ ਮਣੀ ਸਿੰਘ ਨੂੰ ਪਤਾਸਿਆਂ ਦਾ ਪ੍ਰਸ਼ਾਦ ਦਿੱਤਾ।